ਕਿ ਕਰਨਾਟ ਪਈ ਹੋਈ ਹੈ, ਬੱਚੇ, ਜਨਾਨੀਆਂ ਸਾਰੇ। ਆ ਦੇਖੋ, ਤੁਹਾਡੇ ਸਾਹਮਣੇ ਕਿੰਨੀਆਂ ਗੱਡੀਆਂ ਆਈਆਂ, ਘੱਟ ਤੋਂ ਘੱਟ ਦਸ ਗੱਡੀਆਂ ਆਈਆਂ ਤੇ ਫਿਰ ਵੀ ਕਾਬੂ ਨਹੀਂ ਪਾ ਸਕਦੇ ਮਤਲਬ ਕਿ ਅੱਗ ਦੇ ਉੱਤੇ। ਹੱਥ ਜੋੜ ਕੇ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਇਹ ਜਿਹੜੀ ਕਲੋਨੀ ਹੈ, ਕਲੋਨੀ 'ਚ ਫੈਕਟਰੀਆਂ ਨਹੀਂ ਚਾਹੀਦੀਆਂ।
ਜੀ।
ਹੋਰ ਵੀ ਫੈਕਟਰੀਆਂ ਦੇ ਨਾਲ ਦੋ ਤਿੰਨ ਫੈਕਟਰੀਆਂ ਹੋਰ ਵੀ ਹੈਗੀਆਂ, ਲੇਕਿਨ ਕਲੋਨੀ ਦੇ ਵਿੱਚ ਫੈਕਟਰੀਆਂ ਨਹੀਂ ਚਾਹੀਦੀਆਂ।
ਲੱਗੀ ਮੈਡੀਸਿਨ ਦਾ ਸਾਡੀ ਲੈਬੋਰੇਟਰੀ ਆ, ਉਹਦੇ ਵਿੱਚ ਸਾਡਾ ਬਹੁਤ ਵੱਡਾ ਲੋਸ ਹੋਇਆ। ਬਹੁਤ ਜ਼ਿਆਦਾ ਅੱਗ ਲੱਗੀ। ਕਦੋਂ ਦੀ ਫਾਇਰ ਬ੍ਰਿਗੇਡ ਆਈਆਂ ਨੇ। ਤਾਂ ਐਕਚੁਅਲੀ 'ਚ ਸਾਡਾ ਐਡਾ ਵੱਡਾ ਲੋਸ ਹੋਇਆ। ਮੈਂ ਇੱਥੋਂ ਸਾਲ ਤੋਂ ਕੰਮ ਕਰ ਰਹੀ ਐਜ਼ ਅ ਵਰਕਰ। ਸਾਡੇ ਸਰ ਇੱਥੇ ਹੈਗੇ ਨਹੀਂ, ਉਹ ਟੂਰ ਤੇ ਗਏ ਨੇ ਤੇ ਸਾਡਾ ਬਹੁਤ ਵੱਡਾ ਲੋਸ ਹੋਇਆ।
ਇਹ ਤੁਹਾਡੇ
ਮਿਲਟਨ ਦੇ ਐ- ਪਹਿਲੇ ਅੱਗ ਮਿਲਟਨ ਵਾਲਿਆਂ 'ਚ ਲੱਗੀ, ਉਸ ਤੋਂ ਬਾਅਦ ਸਾਡੇ ਆਫਿਸ 'ਚ ਆਈ ਤੇ ਜਦੋਂ ਦੀ
ਜੀ।
ਤਾਂ ਕਰ ਮਾਈਕ
ਮੈਂ ਆਈ, ਉਦੋਂ ਦੀ ਆਫਿਸ ਨੂੰ ਬਿਲਕੁਲ ਵੀ ਅੱਗ ਨਹੀਂ ਲੱਗੀ।
ਜੀ।
ਉਸ ਤੋਂ ਬਾਅਦ ਆਫਿਸ ਨੂੰ ਅੱਗ ਲੱਗੀ।
ਗਿਆ।
ਆਫਿਸ ਪੂਰਾ ਇੱਕ ਪਰਸੈਂਟ ਵੀ ਕੁਝ ਵੀ ਨਹੀਂ ਬਚਿਆ ਆਫਿਸ ਦਾ।
ਤਾਂ ਕਰ ਲਾ ਜੀ।
ਬਿਲਕੁਲ ਵੀ ਨਹੀਂ ਕੁਝ ਬਚਿਆ, ਸਾਰੀ ਅੱਗ ਲੱਗ ਗਈ, ਕੁਝ ਵੀ ਨਹੀਂ ਰਹਿ ਗਿਆ ਆਫਿਸ 'ਚ।
ਇਹ 'ਚ ਅੱਗ ਲੱਗੀ ਹੈ, ਕੀ ਕਾਰਨ ਕੀ ਹੈ ਜੀ?
ਐਕਚੁਅਲੀ ਪਤਾ ਨਹੀਂ, ਸਾਨੂੰ ਕਾਲ ਆਈ ਕਿ ਸਾਡੀ ਜੀਟੀਬੀ 'ਚ ਅੱਗ ਲੱਗ ਗਈ। ਮੈਡੀਸਿਨ ਦਾ ਸਾਡੀ ਲੈਬੋਰੇਟਰੀ ਆ, ਉਹਦੇ ਵਿੱਚ ਸਾਡਾ ਬਹੁਤ ਵੱਡਾ ਲੋਸ ਹੋਇਆ। ਬਹੁਤ ਜ਼ਿਆਦਾ ਅੱਗ ਲੱਗੀ। ਕਦੋਂ ਦੀ ਫਾਇਰ ਬ੍ਰਿਗੇਡ ਆਈਆਂ ਨੇ। ਤਾਂ ਐਕਚੁਅਲੀ 'ਚ ਸਾਡਾ ਐਡਾ ਵੱਡਾ ਲੋਸ ਹੋਇਆ। ਮੈਂ ਇੱਥੋਂ ਸਾਲ ਤੋਂ ਕੰਮ ਕਰ ਰਹੀ ਐਜ਼ ਅ ਵਰਕਰ। ਸਾਡੇ ਸਰ ਇੱਥੇ ਹੈਗੇ ਨਹੀਂ, ਉਹ ਟੂਰ ਤੇ ਗਏ ਨੇ ਤਾਂ ਸਾਡਾ ਬਹੁਤ ਵੱਡਾ ਲੋਸ ਹੋਇਆ।
ਜੀ।
ਮੈਡਮ, ਨਾਲ ਦੀ ਫੈਕਟਰੀ ਕਾਹਦੀ ਸੀ ਇਹ ਤੁਹਾਡੇ?
ਮਿਲਟਨ ਦੇ ਐ- ਪਹਿਲੇ ਅੱਗ ਮਿਲਟਨ ਵਾਲਿਆਂ 'ਚ ਲੱਗੀ, ਉਸ ਤੋਂ ਬਾਅਦ ਸਾਡੇ ਆਫਿਸ 'ਚ ਆਈ ਤੇ ਜਦੋਂ ਦੀ
ਜੀ।
ਤਾਂ ਕਰ ਮਾਈਕ
ਮੈਂ ਆਈ, ਉਦੋਂ ਦੀ ਆਫਿਸ ਨੂੰ ਬਿਲਕੁਲ ਵੀ ਅੱਗ ਨਹੀਂ ਲੱਗੀ।
ਜੀ।
ਉਸ ਤੋਂ ਬਾਅਦ ਆਫਿਸ ਨੂੰ ਅੱਗ ਲੱਗੀ ਹੈ।
ਜੀ, ਹੁਣ ਤੱਕ ਅ, ਅੱਗ ਕੰਟਰੋਲ ਆਈ ਹੈ ਜਾਂ ਆਫਿਸ ਪੂਰਾ ਸੜ ਗਿਆ?
ਹਾਂਜੀ। ਆਫਿਸ ਪੂਰਾ ਇੱਕ ਪਰਸੈਂਟ ਵੀ ਕੁਝ ਵੀ ਨਹੀਂ ਬਚਿਆ ਆਫਿਸ ਦਾ।
ਤਾਂ ਕਰ ਲਾ ਜੀ।
ਬਿਲਕੁਲ ਵੀ ਨਹੀਂ ਕੁਝ ਬਚਿਆ, ਸਾਰੀ ਅੱਗ ਲੱਗ ਗਈ, ਕੁਝ ਵੀ ਨਹੀਂ ਰਹਿ ਗਿਆ ਆਫਿਸ 'ਚ।
ਠੀਕ।
ਹਾਂਜੀ।
ਅੰਕਲ ਜੀ, ਕੀ ਕਹਿਣਾ ਚਾਹੋਗੇ? ਫੈਕਟਰੀ 'ਚ ਅੱਗ ਲੱਗੀ ਹੈ, ਰਿਹਾਇਸ਼ੀ ਇਲਾਕੇ ਦੇ ਵਿੱਚ ਫੈਕਟਰੀ ਬਣੀ ਹੈ।
ਦੇਖੋ, ਸਾਡੀ ਕਲੋਨੀ ਦੇ ਪਰਾਂ ਹੈਗੀ ਹੈ ਗੋਲਡਨ ਐਵਨਿਊ। ਅਸੀਂ ਉੱਥੋਂ ਸੁਣ ਕੇ ਇੱਥੇ ਆਏ ਹਾਂ ਕਿ ਕਰਨਾਟ ਪਈ ਹੋਈ ਹੈ, ਬੱਚੇ, ਜਨਾਨੀਆਂ ਸਾਰੇ। ਆ ਦੇਖੋ, ਤੁਹਾਡੇ ਸਾਹਮਣੇ ਕਿੰਨੀਆਂ ਗੱਡੀਆਂ ਆਈਆਂ, ਘੱਟ ਤੋਂ ਘੱਟ ਦਸ ਗੱਡੀਆਂ ਆਈਆਂ ਤੇ ਫਿਰ ਵੀ ਕਾਬੂ ਨਹੀਂ ਪਾ ਸਕਦੇ ਮਤਲਬ ਕਿ ਅੱਗ ਦੇ ਉੱਤੇ।
ਹੂੰ।
ਅਸੀਂ ਸਾਡੀ ਹੱਥ ਜੋੜ ਕੇ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਇਹ ਜਿਹੜੀ ਕਲੋਨੀ ਹੈ, ਕਲੋਨੀ 'ਚ ਫੈਕਟਰੀਆਂ ਨਹੀਂ ਚਾਹੀਦੀਆਂ।
ਜੀ।
ਹੋਰ ਵੀ ਫੈਕਟਰੀਆਂ ਦੇ ਨਾਲ ਦੋ ਤਿੰਨ ਫੈਕਟਰੀਆਂ ਹੋਰ ਵੀ ਹੈਗੀਆਂ, ਲੇਕਿਨ ਕਲੋਨੀ ਦੇ ਵਿੱਚ ਫੈਕਟਰੀਆਂ ਨਹੀਂ ਚਾਹੀਦੀਆਂ।
ਜੀ। ਹੁਣ ਕਿੰਨਾ ਕੁ ਖਤਰਾ ਬਣਿਆ ਹੋਇਆ ਹੈ?
ਬਹੁਤ ਖਤਰਾ ਤੇ ਸਾਰੇ ਬੱਚੇ ਵੇਖੋ ਕਰਨਾਟ ਪਈ ਹੈ, ਜਨਾਨੀਆਂ ਕਰਨਾਟ ਪਈ ਹੈ, ਕੀ ਕਰਨ ਦੱਸੋ?
ਜੀ।
ਮਤਲਬ ਅੱਗ ਤੇ ਅੱਗ ਤੋਂ ਤਾਂ ਡਰਨਾ ਚਾਹੀਦਾ ਨਾ। ਮਤਲਬ ਕਿ ਦੇਖੋ, ਇਹ ਹੁਣ ਇਹੀ ਸਾਡੀ ਸੁਣਵਾਈ ਨਹੀਂ ਕੋਈ ਹੈਗੀ। ਕਲੋਨੀਆਂ ਨੇ ਵੀ ਲਿਖ ਕੇ ਦਿੱਤਾ, ਡੀਸੀ ਸਾਹਿਬ ਨੂੰ ਵੀ ਕਿਹਾ, ਲੇਕਿਨ ਕੋਈ ਸੁਣਵਾਈ ਕੋਈ ਨਹੀਂ ਹੈਗੀ। ਮਤਲਬ ਕਿ ਐਸਾ ਥੋੜੀ ਹੈਗਾ, ਮਤਲਬ ਕਿ ਇਹ ਇਹ ਕਲੋਨੀ ਦੇ ਵਿੱਚ ਮਤਲਬ ਫੈਕਟਰੀਆਂ ਨਹੀਂ ਚਾਹੀਦੀਆਂ।
ਠੀਕ ਹੈ।
ਫੈਕਟਰੀ ਚਾਹੀਦੀ ਨਹੀਂ ਕਲੋਨੀ ਵਿੱਚ। ਇਹ ਰਿਹਾਇਸ਼ੀ ਇਲਾਕਾ ਸਾਰਾ, ਰਿਹਾਇਸ਼ੀ ਇਲਾਕੇ ਦੀ ਫੈਕਟਰੀ ਚਾਹੀਦੀ ਮਤਲਬ ਕਿ ਬਸ ਹੱਥ ਜੋੜ ਕੇ ਬੇਨਤੀ ਹੈ, ਬਾਕੀ ਲੇਡੀਜ਼ ਦੇ ਅੰਦਰ ਹੈਗੇ, ਉਹ ਤੁਸੀਂ ਗੱਲ ਕਰੋ।
ਠੀਕ ਠੀਕ ਹੈ। ਅਹ ਕਿੱਥੋਂ ਦੇ ਰਹਿਣ ਵਾਲੇ?
ਮੈਂ ਨਿਊ ਗੋਲਡਨ ਐਵਨਿਊ।
ਤੁਹਾਡੇ ਇਲਾਕੇ ਦੇ ਵਿੱਚ ਤੁਹਾਡੇ ਬਿਲਕੁਲ ਘਰ ਦੇ ਨਾਲ ਇੱਕ ਫੈਕਟਰੀ ਨੂੰ ਭਿਆਨਕ ਅੱਗ ਲੱਗੀ ਹੈ, ਕਿਸ ਤਰੀਕੇ ਦਾ ਮਾਹੌਲ ਹੈ ਤੁਹਾਡੇ ਘਰ ਦਾ?
ਬਹੁਤ ਦਹਿਸ਼ਤ ਵਾਲਾ ਮਾਹੌਲ ਹੈ ਜੀ। ਦੇਖੋ, ਇਹ ਵੈਸੇ ਰਿਹਾਇਸ਼ੀ ਏਰੀਆ ਵੀ, ਇੱਥੇ ਇਹੋ ਜਿਹੀਆਂ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ, ਫੈਕਟਰੀ ਵਗੈਰਾ। ਬਾਕੀ ਜੋ ਅੱਜ ਮਤਲਬ ਮਾਹੌਲ ਬਣਿਆ ਹੈ ਵੀ ਇਹ ਸਾਰਾ ਨਿਊ ਗੋਲਡਨ ਐਵਨਿਊ ਵੇਖਣ ਦੇ ਆ ਵੀ ਕੀ ਮਾਹੌਲ ਬਣਿਆ। ਬਾਕੀ ਇਹ ਚੀਜ਼ ਨਹੀਂ ਹੋਣੀ ਚਾਹੀਦੀ ਸਾਡੇ ਰਸੀ ਇਲਾਕੇ 'ਚ।
ਇਸ ਫੈਕਟਰੀ ਦੇ ਅੱਗ ਨਾਲ ਤੁਹਾਡੇ ਘਰ ਨੂੰ ਕਿੰਨਾ ਕੁ ਖਤਰਾ?
ਬਹੁਤ ਬਾਕੀ ਬਹੁਤ ਜ਼ਿਆਦਾ ਖਤਰਾ ਆਇਆ ਕਿ ਅਸੀਂ ਪੰਜੀ ਤੀਹ ਜਾਣੇ ਆਪਣੀ ਦੁਬਾਰਾ ਨੂੰ ਅੰਦਰ ਪਾਣੀ ਬਾਲਟੀਆਂ ਦੇ ਨਾਲ ਲੈ ਕੇ, ਮਤਲਬ ਬਹੁਤ ਮੁਸ਼ਕਲ ਨਾਲ ਆਪਾਂ ਆਪਣੀ ਜਾਨ ਬਚਾਈ, ਆਪਣੀ ਜਗ੍ਹਾ ਦੀ, ਕੋਠੀ ਦੀ ਜਗ੍ਹਾ ਬਚਾਈ ਆਪਣੀ।
ਇਹ ਫੈਕਟਰੀ ਹੋਣ ਕਰਕੇ ਇਲਾਕੇ ਵਾਸੀਆਂ ਨੇ ਕਦੀ ਪ੍ਰਸ਼ਾਸਨ ਨਾਲ ਮੁਲਾਕਾਤ ਨਹੀਂ ਕੀਤੀ ਕਿ ਰਿਹਾਇਸ਼ੀ ਇਲਾਕੇ 'ਚ ਫੈਕਟਰੀ ਆ ਬੰਦ ਹੋਵੇ?
ਨਹੀਂ ਕੀਤੀ ਜੀ, ਨਹੀਂ ਕੀਤੀ।
ਨਹੀਂ ਕੀਤੀ, ਪੁਰਾਣੀਆਂ ਬਣੀਆਂ ਨੇ।
ਬਣੀਆਂ ਨੇ।
ਤੇ ਹੁਣ ਚਲੋ ਅੱਗੋਂ ਮੈਂ ਆਪਾਂ ਸਰਕਾਰ ਅੱਗੇ ਮੰਗ ਕਰਦੇ ਹਾਂ ਕਿ ਇਹ ਚੀਜ਼ਾਂ ਬਾਹਰ ਜਾਣੀਆਂ ਚਾਹੀਦੀਆਂ ਇੱਥੋਂ ਦੀ।
ਹਾਂਜੀ ਭਾਜੀ, ਮੈਂ ਜਗਮੋਹਨ ਫਾਇਰ ਅਫਸਰ। ਸਾਨੂੰ ਨੌ ਵੱਜ ਕੇ ਬਵੰਜਾ ਮਿੰਟ ਤੇ ਇਤਲਾਹ ਮਿਲੀ ਹੈ ਕਿ ਰਾਮ ਤਲਾਈ ਗੋਲਡਨ ਐਵਨਿਊ ਫੈਕਟਰੀ ਦੇ ਵਿੱਚ ਅੱਗ ਲੱਗੀ ਹੈ। ਠੀਕ ਹੈ ਜੀ, ਇਸੇ ਵੇਲੇ ਤੁਰੰਤ ਸਾਰੇ ਫਾਇਰ ਟੈਂਡਰ ਜਿਹੜਾ ਹੈ ਮੌਕੇ ਤੇ ਕੱਢਤੇ ਹੈ ਤੇ ਆ ਕੇ ਹੀ ਥੋੜਾ ਸਾਨੂੰ ਪ੍ਰੋਬਲਮ ਆਈ ਹੈ ਰਸਤੇ ਦੀ, ਤੇ ਉਹ ਆਪਾਂ ਸਾਰਾ ਕਲੀਅਰ ਕਰਕੇ ਜੀ ਉਹ ਆਪਾਂ ਸਾਰਾ ਕਲੀਅਰ ਕਰਕੇ ਤੇ ਹੁਣ ਅੱਗ ਬਿਲਕੁਲ ਕੰਟਰੋਲ ਹੈਗੀ ਹੈ ਤੇ ਗੱਡੀਆਂ ਸਾਰੀਆਂ ਆਪਣੀਆਂ ਇੱਥੇ ਮੌਕੇ ਤੇ ਮੌਜੂਦ ਹੈ ਤੇ ਅੱਗ ਜਿਹੜੀ ਹੈ ਬਿਲਕੁਲ ਕੰਟਰੋਲ ਹੈ।
ਟੋਟਲ ਕਿੰਨੀਆਂ ਗੱਡੀਆਂ ਜੀ?
ਟੋਟਲ ਸਰ ਗੱਡੀਆਂ ਸਾਡੀਆਂ ਦਸ ਆ ਚੁੱਕੀਆਂ ਜੀ ਤੇ ਇੱਕ ਵਾਟਰ ਬਾਊਜ਼ਰ ਹੈ ਜਿਹਦੇ ਵਿੱਚ ਤਿੰਨ ਗੱਡੀਆਂ ਜਿਹੜੀਆਂ ਆਪਣੀਆਂ ਆਲਰੇਡੀ ਪਾਣੀ ਦੀਆਂ ਸਟਾਕ ਹੁੰਦੀਆਂ।
ਤੇ ਪਤਾ ਲੱਗਾ ਜੀ?
ਨਹੀਂ ਜੀ, ਉਹ ਕਾਰਨ ਦਾ ਤੇ ਬਾਅਦ ਚ ਮਾਲਕ ਹੀ ਦੱਸ ਸਕਦੇ ਜੀ। ਜਦੋਂ ਅਸੀਂ ਆਏ ਸੀ ਉਹ ਬਲਣ ਡੇ ਸੀ ਤੇ ਅਸੀਂ ਆਪਣੀ ਜਿਹੜੀ ਹੈ ਫਾਇਰ ਟੈਂਡਰ ਦੇ ਵਿੱਚ ਫੋਮ ਚਲਾ ਕੇ ਤੇ ਫਿਰ ਅੱਗ ਤੇ ਕਾਬੂ ਪਾਇਆ।
ਸਰ, ਕਿੰਨੀਆਂ ਫੈਕਟਰੀਆਂ ਨੂੰ ਅੱਗ ਲੱਗੀ ਹੈ?
ਨਹੀਂ, ਇੱਕੋ ਹੀ ਹੈ ਜੀ।
ਇੱਕੋ ਫੈਕਟਰੀ?
ਵੇਖਣ ਚ ਤਾਂ ਇੱਕੋ ਹੀ ਹੈ।
ਜਿਹੜੀ ਦੁਕਾਨ ਨੂੰ ਗੋਡਾਊਨ ਹੈਗਾ, ਗੋਡਾਊਨ ਹੈਗਾ,
ਗੋਡਾਊਨ।
ਜਿਹੜੀ ਲੈਬ ਵਾਲੀ ਦੁਕਾਨ ਨੂੰ ਅੱਗ ਲੱਗੀ ਹੈ?
ਨਹੀਂ, ਵੇਖੋ ਜੀ, ਇਸ ਟਾਈਮ ਕੁਝ ਨਹੀਂ ਪਤਾ ਲੱਗ ਰਿਹਾ ਜੀ, ਹਨੇਰਾ ਹੈ। ਅਸੀਂ ਇਹਦੇ ਫਿਲਹਾਲ ਸਾਡਾ ਫੋਕਸ ਹੈਗਾ ਅੱਗ ਤੇ, ਅਸੀਂ ਅੱਗ ਕੰਟਰੋਲ ਕਰ ਰਹੇ, ਉਸ ਤੋਂ ਬਾਅਦ ਵੇਖਾਂਗੇ ਜੀ ਕੀ ਲੈਬ ਹੈਗੀ ਹੈ, ਕੀ ਫੈਕਟਰੀ ਹੈ।
ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਤਾਂ ਹੁਣ ਬਾਅਦ ਚ ਪਤਾ ਲੱਗੂਗਾ ਜੀ। ਮੇਨ ਜਿਹੜਾ ਸਾਡਾ ਮੋਟਿਵ ਹੈ ਕਿ ਅੱਗ ਅਸੀਂ ਕੰਟਰੋਲ ਕਰ ਰਹੀ ਹੈ।
ਇਹ ਮਾਲਕਾਂ ਨਾਲ ਸੰਪਰਕ ਹੋਇਆ?
ਹਾਂ ਬਿਲਕੁਲ ਜੀ, ਮਾਲਕ ਵੀ ਇੱਥੇ ਹੈਗੇ, ਪੂਰਾ ਸਾਨੂੰ ਸਪੋਰਟ ਕਰ ਰਹੇ ਜੀ।
ਠੀਕ।
ਹਾਂਜੀ।